ਸਾਡਾ ਸਾਰਾ ਦਿਨ ਫੀਲਡ ਦਾ ਕੰਮ ਹੈ, ਆਰਓ ਦਾ ਕੰਮ ਕਰਦਾ ਮੈਂ, ਉਹਦਾ ਫੀਲਡ ਦਾ ਕੰਮ ਹੈ, ਸਾਰਾ ਦਿਨ ਮੋਟਰਸਾਈਕਲ ਚਾਹੀਦਾ। ਇਹ ਤੇਲ ਬਿਨਾਂ ਕੀ ਕਰਾਂਗੇ? ਪੈਟਰੋਲ ਪੰਪ ਖੁੱਲ੍ਹੇ ਹੋਣੇ ਚਾਹੀਦੇ ਨੇ। ਪੈਟਰੋਲ ਤਾਂ ਐਸੀ ਜ਼ਰੂਰਤ ਹੈ ਕਿ ਆਪਾਂ ਕਿਤੇ ਵੀ ਨਹੀਂ ਉਹ ਕਰ ਸਕਦੇ, ਇਹਦੇ ਬਿਨਾਂ ਸਰਦਾ ਹੀ ਨਹੀਂ। ਔਰ ਸਭ ਤੋਂ ਬੜਾ ਰੱਖੜੀਆਂ ਦਾ ਤਿਉਹਾਰ ਹੈ ਕਿ ਤੂੰ ਕਿਸੇ ਨੇ ਭੈਣਾਂ ਦੇ ਆਪਣੇ ਘਰੇ ਜਾਣਾ ਹੈ, ਉਹ ਕਿੱਦਾਂ ਕਰਨਗੇ, ਪਰੇਸ਼ਾਨ ਨੇ। ਕੱਲ੍ਹ ਦਾ ਤਿਉਹਾਰ, ਰਕਸ਼ਾ ਬੰਧਨ ਦਾ ਕਿੰਨਾ ਬੜਾ ਤਿਉਹਾਰ ਹੈ ਕਿ ਭੈਣਾਂ ਇੱਦਾਂ ਹੀ ਵਾਟ ਦੇਖਣਗੀਆਂ ਕਿ ਪੈਟਰੋਲ ਪੰਪ ਖੁੱਲ੍ਹੇ ਹੋਣਗੇ ਤਾਂ।
ਉਹ ਤਾਂ ਸਾਰੇ ਜਗ੍ਹਾ ਹੁਣ ਕੱਲ੍ਹ ਭੈਣਾਂ ਰੱਖੜੀ ਦਾ ਦਿਨ ਆ, ਭੈਣਾਂ ਭੂਣਾਂ ਨੇ ਸਾਰੇ ਆਣੇ ਲੈਣ ਨੂੰ ਜਾਣਾ ਵਾ। ਹੁਣ ਕੀ ਕਰੇ ਬਿਨਾਂ ਤੇਲ ਤੋਂ?
ਤੁਹਾਨੂੰ ਇਨਫੋਰਮੇਸ਼ਨ ਸੀ ਪੰਪ ਬੰਦ ਨੇ?
ਇਨਫੋਰਮੇਸ਼ਨ ਨਹੀਂ ਸੀਗਾ।
पेट्रोल है नहीं तो कहाँ चक्कर काटे, मार्केटिंग का काम करना पड़ता है। हमें तो ये है नहीं कि चलो आज डलवा ली 4 दिन चलना है, रोज़ का 150 रुपये का तेल खर्च हो जाता है, मार्केटिंग का काम करते हैं।
ਅਸੀਂ ਬਹੁਤ ਪਰੇਸ਼ਾਨ ਹਾਂ ਜੀ। ਸਵੇਰ ਦੇ ਤਕਰੀਬਨ 10-12 ਪੰਪ ਲੁਧਿਆਣੇ ਦੇ ਅਸੀਂ ਘੁੰਮ ਚੁੱਕੇ ਹਾਂ, ਪਰ ਕੋਈ ਵੀ ਨਹੀਂ। ਹੁਣ ਵੀ ਅਸੀਂ, ਹਾਂਜੀ, ਹੁਣ ਵੀ ਅਸੀਂ ਸਬਜ਼ੀ ਇੱਧਰੋਂ ਲੈਣ ਗਏ ਤੇ ਇੱਕ ਪੰਪ ਸੀਗਾ, ਉਹਨਾਂ ਨੇ ਰਿਕੁਐਸਟ ਕੀਤੀ ਆ, ਵੀਰ ਬੈਠੇ ਸੀਗੇ, ਪਰ ਉਹ ਕਹਿੰਦੇ ਨਹੀਂ ਭਾਜੀ, ਅੱਜ ਨਹੀਂ, ਸਵੇਰੇ ਖੁੱਲੂਗੇ। ਅਸੀਂ ਪ੍ਰੋਗਰਾਮ ਕੈਂਸਲ ਕੀਤਾ ਜੀ।
ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ ਆਪ ਦੋਸਤੋ, ਮੈਂ ਤੁਹਾਡਾ ਦੋਸਤ ਹਰਦੀਪ ਦੁਆ, ਤੁਸੀਂ ਦੇਖ ਰਹੇ ਹੋ Ludhiana Live। ਸੋ ਦੋਸਤੋ, ਅੱਜ ਐਤਵਾਰ ਦਾ ਦਿਨ ਹੈ। ਤੁਹਾਨੂੰ ਦੱਸਦਾ ਕਿ ਅਕਸਰ ਇਸ ਵੇਲੇ ਅਸੀਂ ਖੜੇ ਹੈਗੇ Ludhiana ਸ਼ਹਿਰ ਦੇ ਟਰਾਂਸਪੋਰਟ ਨਗਰ ਦੇ ਪੈਟਰੋਲ ਪੰਪ ਤੇ। ਤੁਸੀਂ ਦੇਖ ਸਕਦੇ ਹੋ ਕਿ ਲੰਬੀ ਰੱਸੀਆਂ ਦੇ ਨਾਲ ਪੂਰਾ ਦਾ ਪੂਰਾ ਪੈਟਰੋਲ ਪੰਪ ਹੈ, ਐਂਟਰੀ ਗੇਟ ਤੋਂ ਬੰਦ ਕੀਤਾ ਹੋਇਆ ਹੈ। ਇਹ ਸਿਰਫ ਤਸਵੀਰਾਂ Ludhiana ਸ਼ਹਿਰ ਦੇ ਸਿਰਫ ਇਸੀ ਪੈਟਰੋਲ ਪੰਪ ਦੀਆਂ ਨਹੀਂ, ਬਲਕਿ ਪੂਰੇ Ludhiana ਸ਼ਹਿਰ ਤੇ ਮੁਹੱਲਿਆਂ ਦੇ ਵਿੱਚ ਜਿੰਨੇ ਵੀ ਇਲਾਕੇ ਨੇ, ਪੂਰੇ ਏਰੀਆ ਦੇ ਵਿੱਚ ਜਿਹੜਾ ਵਾ ਅੱਜ ਪੈਟਰੋਲ ਪੰਪ Ludhiana ਸ਼ਹਿਰ ਦੇ ਵਿੱਚ ਤੁਹਾਨੂੰ ਬੰਦ ਨਜ਼ਰ ਆਉਣਗੇ। ਲੇਕਿਨ ਅਸੀਂ ਇਸ ਪੈਟਰੋਲ ਪੰਪ ਤੇ ਤੁਹਾਨੂੰ ਇਸ ਕਰਕੇ ਲੈ ਕੇ ਆਏ ਹਾਂ ਕਿਉਂਕਿ ਸ਼ਹਿਰ ਦੇ ਕੁਝ ਪੈਟਰੋਲ ਪੰਪ ਇੱਦਾਂ ਦੇ ਹੈਗੇ ਨੇ ਜੋ ਕਿ 24 ਘੰਟੇ ਸੇਵਾਵਾਂ ਆਪਣੀਆਂ ਦਿੰਦੇ ਹੈਗੇ ਨੇ। ਤੁਹਾਨੂੰ ਦੱਸਦਾ ਕਿ ਇਹ ਜਿਹੜਾ ਪੈਟਰੋਲ ਪੰਪ ਹੈ, ਟਰਾਂਸਪੋਰਟ ਨਗਰ ਦਾ ਮੇਨ ਪੈਟਰੋਲ ਪੰਪ ਹੈ, ਜਿੱਥੇ ਕਿ ਤਕਰੀਬਨ 24 ਘੰਟੇ ਇਹ ਪੈਟਰੋਲ ਪੰਪ ਅਕਸਰ ਖੁੱਲ੍ਹਿਆ ਰਹਿੰਦਾ, ਆਪਣੀਆਂ ਸੇਵਾਵਾਂ ਦਿੰਦਾ ਹੈ। ਔਰ ਤੁਹਾਨੂੰ ਦੱਸ ਦੇਵਾਂ ਕਿ ਇੱਥੇ 24 ਘੰਟੇ ਜਦੋਂ ਵੀ ਤੁਸੀਂ ਆਓ ਤੇ ਹੁਣ ਉਹ ਤੁਹਾਨੂੰ ਇਹ ਜਿਹੜਾ ਪੈਟਰੋਲ ਪੰਪ ਹਮੇਸ਼ਾ ਭਰਿਆ ਹੋਇਆ ਹੀ ਮਿਲੇਗਾ, ਵਾਰੀ ਆਉਣ ਦਾ ਇੰਤਜ਼ਾਰ ਕਰਨਾ ਪੈਂਦਾ ਵੈ। ਤੁਸੀਂ ਆਪ ਹਿਸਾਬ ਲਗਾ ਸਕਦੇ ਹੋ ਕਿ ਇਸ ਪੰਪ ਦੇ ਵਿੱਚ ਹਰ ਚੀਜ਼ ਦਾ ਜਿਹੜਾ ਵਾ ਧਿਆਨ ਰੱਖਿਆ ਗਿਆ, ਫ੍ਰੀ ਏਅਰ ਦਾ ਧਿਆਨ ਰੱਖਿਆ ਗਿਆ ਔਰ ਉਸ ਦੇ ਨਾਲ ਨਾਲ ਪੋਲੂਸ਼ਨ, ਜੀ ਹਾਂ, ਗੌਰਮੈਂਟ ਵੱਲੋਂ ਜਿਹੜਾ ਅਪਰੂਵਡ ਹੈ, ਸਰਕਾਰ ਵੱਲੋਂ ਮਾਨਤਾ ਪ੍ਰਾਪਤ ਜਿਹੜਾ ਵਾ ਪੋਲੂਸ਼ਨ ਵੀ ਜਿਹੜਾ ਇੱਥੇ ਚੈੱਕ ਕੀਤਾ ਜਾਂਦਾ ਹੈਗਾ ਵਾ। ਉਸ ਦੇ ਨਾਲ ਨਾਲ ਪੈਟਰੋਲ ਔਰ ਡੀਜ਼ਲ ਦੀਆਂ ਵੀ ਸੇਵਾਵਾਂ ਜਿਹੜੀਆਂ ਇੱਥੇ 24 ਘੰਟੇ ਦਿੱਤੀਆਂ ਜਾਂਦੀਆਂ ਨੇ। ਅਕਸਰ ਇਹ ਜਿਹੜੀ ਤਸਵੀਰਾਂ ਤੁਸੀਂ ਦੇਖ ਰਹੇ ਹੋ ਬੰਦ ਪੈਟਰੋਲ ਪੰਪ ਦੀਆਂ, ਇਹ ਲਾਈਕ ਅੱਜ ਉਹ ਦਿਨ ਯਾਦ ਕਰਾ ਰਿਹਾ ਹੈ ਜੋ ਕਿ ਅਸੀਂ ਕੁਝ ਮਹੀਨੇ ਪਹਿਲਾਂ ਦੇਖਿਆ ਸੀਗਾ, ਜਦੋਂ ਹਿੱਟ ਐਂਡ ਰਨ ਕੇਸ ਦੇ ਵਿੱਚ ਟਰਾਂਸਪੋਰਟਰ ਵੱਲੋਂ ਜਿਹੜਾ ਜਦੋਂ ਸਾਰੀ ਗੱਡੀਆਂ ਦੇ ਚੱਕੇ ਜਾਮ ਕਰ ਦਿੱਤੇ ਗਏ ਸੀਗੇ ਕਿ ਅਸੀਂ ਜਿਹੜਾ ਹੁਣ ਗੱਡੀਆਂ ਨਹੀਂ ਚਲਾਵਾਂਗੇ, ਤੇ ਪੈਟਰੋਲ ਔਰ ਡੀਜ਼ਲ ਜਿਹੜੇ ਹੈ ਉਹ ਸ਼ਹਿਰਾਂ ਦੇ ਵਿੱਚ ਆਣੇ ਬੰਦ ਹੋ ਚੁੱਕੇ ਸੀਗੇ, ਸਬਜ਼ੀਆਂ ਮਹਿੰਗੀਆਂ ਹੋ ਗਈਆਂ ਸੀਗੀਆਂ, ਫਰੂਟ ਮਹਿੰਗੇ ਹੋ ਗਏ ਸੀਗੇ ਔਰ ਕਾਫੀ ਹੱਦ ਤੱਕ Ludhiana ਸ਼ਹਿਰ ਦੇ ਜਿਹੜੇ petrol pump ਸੀ ਉਹ ਡਰਾਈ ਨਜ਼ਰ ਆ ਰਹੇ ਸੀਗੇ। ਸਰਕਾਰ ਵੱਲੋਂ ਵੀ ਕਿਹਾ ਜਾ ਰਿਹਾ ਸੀ ਕਿ ਸਾਡੇ ਕੋਲ ਕਾਫੀ ਪੈਟਰੋਲ ਜਿਹੜਾ ਵਾ ਪਿਆ ਹੋਇਆ ਵਾ, ਲੇਕਿਨ ਅੱਜ ਉਹ ਸਥਿਤੀ ਨਹੀਂ ਹੈਗੀ। ਲੇਕਿਨ ਪਰਛਾਈ ਕਹਿ ਸਕਦੇ ਹੋ ਕਿ ਤਸਵੀਰਾਂ ਉੱਦਾਂ ਦੀਆਂ ਹੀ ਜਾਪ ਰਹੀਆਂ ਨੇ। ਲੋਕ ਸਵੇਰ ਦੇ ਪਰੇਸ਼ਾਨ ਨਜ਼ਰ ਆ ਰਹੇ ਨੇ। ਤਿੰਨ ਚਾਰ ਲੋਕਾਂ ਨਾਲ ਅਸੀਂ ਵੀ ਗੱਲਬਾਤ ਕੀਤੀ ਹੈ, ਉਹਨਾਂ ਕਈਆਂ ਨੂੰ ਇਹ ਕਹਿ ਪਤਾ ਨਹੀਂ ਸੀਗਾ ਕਿ ਅੱਜ petrol pump ਬੰਦ ਵੀ ਹੋ ਸਕਦੇ ਨੇ, ਕਿਉਂਕਿ ਅੱਜ ਇਹ petrol pump ਬੰਦ ਹੈ। ਅਗਰ ਪੈਟਰੋਲ ਐਸੋਸੀਏਸ਼ਨ ਦੀ ਅਸੀਂ ਮਾਰੀਏ, ਪੈਟਰੋਲੀਅਮ ਐਸੋਸੀਏਸ਼ਨ ਦੀ ਅਗਰ ਗੱਲ ਕਰੀਏ Ludhiana ਸ਼ਹਿਰ ਦੇ, ਤੇ ਇਹਨਾਂ ਦਾ ਸਾਫ਼ ਤੌਰ ਤੇ ਕਹਿਣਾ ਕਿ ਤਕਰੀਬਨ ਪਿਛਲੇ 8 ਸਾਲਾਂ ਤੋਂ ਸਾਡੀ ਜਿਹੜੀ ਸਾਡੀ ਕਮਿਸ਼ਨ ਹੈ ਉਹ ਬਿਲਕੁਲ ਵੀ ਵਧਾਈ ਨਹੀਂ ਗਈ। ਸਰਕਾਰ ਤੋਂ ਸਮੇਂ-ਸਮੇਂ ਤੇ ਬਹੁਤ ਸਾਰੀਆਂ ਮੀਟਿੰਗਾਂ ਹੋਈਆਂ, ਹਰ ਵਾਰ ਸਾਨੂੰ ਮੀਟਿੰਗ ਤੇ ਕਿਹਾ ਗਿਆ ਵਧਾਵਾਂਗੇ ਵਧਾਵਾਂਗੇ, ਕਰਦੇ ਕਰਦੇ ਕਾਫੀ ਸਾਲ ਬੀਤ ਗਏ, ਲੇਕਿਨ ਕਮਿਸ਼ਨਾਂ ਜਿਹੜੀ ਹੈ, ਸਾਡੇ ਇਨਸੈਂਟਿਵ ਜਿਹੜੇ ਹੈ ਉਹ ਬਿਲਕੁਲ ਵੀ ਵਧਾਏ ਨਹੀਂ ਗਏ। ਲੇਕਿਨ ਸਮੇਂ ਦੇ ਨਾਲ ਨਾਲ ਸਾਡਾ ਜਿਹੜਾ ਖਰਚਾ ਹੈ ਉਹ ਜ਼ਰੂਰ ਵੱਧਦਾ ਜਾ ਰਿਹਾ ਹੈ, ਜਿੱਥੇ ਸਰਕਾਰ ਦੇ ਬਿਲਕੁਲ ਵੀ ਨਜ਼ਰ ਨਹੀਂ ਜਾਂਦੀ। ਆਓ ਤੁਹਾਨੂੰ ਦਿਖਾਉਂਦੇ ਕਿਸ ਪ੍ਰਕਾਰ ਦੇ ਨਾਲ ਪੋਸਟਰਸ ਵੀ ਜਿਹੜੇ ਨੇ ਅੰਦਰ ਹੁਣ ਲਗਾ ਕੇ ਟੰਗ ਦਿੱਤੇ ਗਏ ਨੇ ਔਰ ਉਸ ਪੋਸਟਰ ਤੇ ਕੀ ਲਿਖਿਆ ਹੋਇਆ ਵੈ ਤੁਹਾਨੂੰ ਇੱਥੋਂ ਦੀ ਲੈ ਕੇ ਦੱਸਦਾ ਵਾਂ, ਤੁਹਾਨੂੰ ਦਿਖਾ ਦੇਵਾਂ ਕਿ ਉੱਥੇ ਲਿਖਿਆ ਹੋਇਆ ਸੰਡੇ ਕਲੋਜ਼ਡ, ਨੀਚੇ ਇੱਕ ਤਸਵੀਰ ਲਗਾਈ ਗਈ ਹੈ petrol pump ਦੀ ਮਸ਼ੀਨ ਦੀ ਤੇ ਉਹਦੇ ਨਾਲ ਲਿਖਿਆ ਹੋਇਆ ਕਿ ਸੰਡੇ ਕਲੋਜ਼ਡ ਹੈ ਜੀ। ਹੁਣ ਗੱਲ ਕਰਦੇ ਹਾਂ ਕਿ 7 ਸਾਲ ਅਣਗਹਿਲੀ ਦੇ, 7 ਸਾਲ ਬੇਇਨਸਾਫੀ ਦੇ, ਉਪੇਕਸ਼ਾ ਕੇ 7 ਵਰਸ਼, ਅਨਿਆਏ ਕੇ 7 ਵਰਸ਼। ਉਸ ਦੇ ਨਾਲ ਨਾਲ ਪਿਛਲੇ 7 ਸਾਲਾਂ ਵਿੱਚ ਮਾਰਜਨ ਵਿੱਚ ਕੋਈ ਵਾਧਾ ਨਹੀਂ। ਹਿੰਦੀ ਵਿੱਚ ਫਿਰ ਦੁਬਾਰਾ ਲਿਖਿਆ ਹੈ ਕਿ ਪਿਛਲੇ 7 वर्षों में ਮਾਰਜਨ में ਕੋਈ ਵ੍ਰਿਧੀ ਨਹੀਂ ਹੋਈ। ਬਾਕੀ ਸਾਰਿਆਂ ਵਾਂਗ ਅਸੀਂ ਵੀ ਤਰੱਕੀ ਦੇ ਹੱਕਦਾਰ ਹਾਂ। सभी की तरह हम भी तरक्की के हकदार हैं। ਨੀਚੇ ਲਾਈਨ ਲਿਖੀ ਹੋਈ ਹੈ ਜੀ, Petroleum Dealers Association of Ludhiana। ਤੇ ਇੱਥੋਂ ਇਹ ਗੱਲ ਸਾਫ਼ ਹੁੰਦੀ ਹੈ ਕਿ Ludhiana ਦੇ ਜਿਹੜੇ ਪੈਟਰੋਲੀਅਮ ਐਸੋਸੀਏਸ਼ਨ ਹੈਗੀ ਹੈ, ਉਹਨਾਂ ਵੱਲੋਂ ਜਿਹੜੀ ਇਹ ਕਾਲ ਹੈ ਦਿੱਤੀ ਗਈ ਹੈ ਔਰ ਪੂਰੇ Ludhiana ਸ਼ਹਿਰ ਦਾ ਅੱਜ petrol pump ਜਿਹੜੇ ਨੇ ਟੋਟਲੀ ਬੰਦ ਹੈਗੇ ਨੇ। ਲੇਕਿਨ ਵੱਡੀ ਗੱਲ ਤੇ ਸਾਹਮਣੇ ਆਈ ਹੈ, ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਅਗਰ ਕੋਈ ਐਮਰਜੈਂਸੀ ਹੈ, ਐਂਬੂਲੈਂਸ ਹੈ, ਸਰਕਾਰੀ ਵਾਹੀਕਲ ਹੈ ਜਾਂ ਕਿਸੇ ਵੀ ਪਰਿਸਥਿਤੀ ਦੇ ਵਿੱਚ ਕਿਸੇ ਨੂੰ ਜ਼ਰੂਰਤ ਹੈ ਪੈਟਰੋਲ ਦੀ ਜਾਂ ਡੀਜ਼ਲ ਦੀ, ਉਹ ਉਹਨਾਂ ਵਾਸਤੇ ਇਹ ਪੰਪ ਸਾਰੇ ਖੁੱਲੇ ਹੋਣਗੇ। ਸਾਰੇ ਦੇ ਵਿੱਚੋਂ ਕੁਝ ਪੰਪ ਇੱਦਾਂ ਦੇ ਵੀ ਹੋ ਸਕਦੇ ਨੇ, ਕਿਆ ਕੁਝ ਇੱਕ ਪੰਪ ਇੱਦਾਂ ਦਾ ਹੋਵੇ ਕਿ ਇਸ ਲੋਕੇਸ਼ਨ ਦੇ ਵਿੱਚ ਜਿਹੜਾ ਵਾ ਇਹਨਾਂ ਐਮਰਜੈਂਸੀ ਸੇਵਾਵਾਂ ਨੂੰ ਪੰਪ ਜਿਹੜਾ ਵਾ ਪ੍ਰਦਾਨ ਕਰ ਰਿਹਾ ਹੋਵੇਗਾ ਤੇਲ। ਤੇ ਵੱਡੀ ਗੱਲ ਇਹ ਵਾ ਕਿ ਹੁਣ ਇਸ ਵਾਰੀ ਤਾਂ ਜਿਹੜਾ ਵਾ 7 ਸਾਲ ਵਿੱਚ ਕਹਿ ਲਓ ਕਿ ਮਾਰਜਨ ਕੋਈ ਨਹੀਂ ਵਧਿਆ, ਜਦ ਕਿ ਹੁਣ ਮਾਰਜਨ ਨੂੰ ਲੈ ਕੇ ਜਿਹੜੀਆਂ ਗੱਲਾਂ ਕੀਤੀਆਂ ਜਾ ਰਹੀਆਂ ਹੈਗੀਆਂ ਨੇ ਔਰ ਸਾਹਮਣੇ ਇਹ ਵੀ ਕਿਹਾ ਜਾ ਰਿਹਾ ਕਿ ਭਾਵੇਂ 7 ਸਾਲਾਂ ਤੋਂ ਸਾਡਾ ਮਾਰਜਨ ਜਿਹੜਾ ਵਾ ਨਹੀਂ ਵਧਿਆ, ਲੇਕਿਨ ਸਾਡੇ ਜਿਹੜੇ ਪਰਸਨਲ ਖਰਚੇ ਆ ਜ਼ਰੂਰ ਵੱਧ ਗਏ ਨੇ, ਕਿਉਂਕਿ ਅਗਰ ਤੁਸੀਂ ਮਸ਼ੀਨਾਂ ਦੇਖੋ ਤਾਂ ਸਾਰੀਆਂ ਸਾਰੀਆਂ ਮਸ਼ੀਨਾਂ ਜਿਹੜੀਆਂ ਨੇ ਬਿਜਲੀ ਦੇ ਨਾਲ ਚੱਲਦੀਆਂ ਨੇ, EMPLOYEES ਦੀ ਨੀਡ ਪੈਂਦੀ ਹੈ। ਇਸ ਤੋਂ ਇਲਾਵਾ ਹੋਰ ਜਿਹੜੇ ਨੇ ਰੂਲਸ ਜਿਹੜੇ ਨੇ ਨਵੇਂ ਲਾਗੂ ਕੀਤੇ ਗਏ ਨੇ ਤੇ ਹਰ ਰੂਲ ਤੇ ਹਰ ਚੀਜ਼ਾਂ ਤੇ ਖਰਚੇ ਜਿਹੜੇ ਨੇ ਉਹ ਅਪਡੇਟ ਹੋਈ ਜਾ ਰਹੇ ਨੇ, ਲੇਕਿਨ ਮਾਰਜਨ ਜਿਹੜਾ ਵਾ ਉਹ ਅਪਡੇਟ ਨਹੀਂ ਹੋ ਰਿਹਾ। ਹੁਣ ਦੇਖਣ ਵਾਲੀ ਗੱਲ ਹੈ ਵਾ ਕਿ ਫਾਈਨਲੀ ਜਿਹੜਾ ਵੈ ਅਗਰ ਇਹ ਗੱਲ ਜਿਹੜੀ ਹੈ ਨਹੀਂ ਸੁਣੀ ਜਾਂਦੀ ਤੇ ਫਿਊਚਰ ਦੇ ਵਿੱਚ ਅਗਲੇ ਐਤਵਾਰ ਨੂੰ petrol pump ਬੰਦ ਹੋਣਗੇ, ਨਹੀਂ ਹੋਣਗੇ, ਜਾਂ ਉਸ ਤੋਂ ਬਾਅਦ ਇਹ ਜਿਹੜਾ ਕਹਿ ਲਓ ਕਿ ਪ੍ਰੋਟੈਸਟ ਹੈ ਜੋ ਕਿ ਹਲੇ Ludhiana ਲੈਵਲ ਤੇ ਹੈ, ਇਹ ਵੱਧ ਕੇ ਅੱਗੇ ਸਟੇਟ ਲੈਵਲ ਤੱਕ ਜਾਂਦਾ ਹੈ ਕਿ ਅੱਗੇ ਹੋਰ ਥਾਵਾਂ ਤੇ ਜਾਂਦਾ ਹੈ, ਇਹ ਚੀਜ਼ ਹਲੇ ਦੇਖਣ ਵਾਲੀ ਹੋਏਗੀ। ਬਹਿਰਹਾਲ ਅਗਰ ਅੱਜ ਲੋਕਾਂ ਦੀ ਗੱਲ ਕਰੀਏ, ਜੇਕਰ ਇੱਕ ਪਾਸੇ ਪੈਟਰੋਲੀਅਮ ਐਸੋਸੀਏਸ਼ਨ ਜਿਨ੍ਹਾਂ ਨੇ ਕਾਫੀ ਸਾਲ ਉਡੀਕਣ ਤੋਂ ਬਾਅਦ, ਕਿਉਂਕਿ ਕਿਹਾ ਜਾ ਰਿਹਾ ਕਿ ਅਗਰ ਤੁਸੀਂ ਕਿਸੇ ਵੀ ਲਾਈਨ ਦੇ ਵਿੱਚ ਜੌਬ ਕਰਦੇ ਹੋ ਤੇ ਹਰ ਸਾਲ ਤੁਹਾਡੀ ਸੈਲਰੀ ਜਿਹੜੀ ਹੈ ਵੱਧਦੀ ਹੈ, ਕੁਝ ਸਾਲਾਂ ਬਾਅਦ ਵੱਧਦੀ ਹੈ, ਇੱਕ ਨਹੀਂ ਤਾਂ 2 ਸਾਲਾਂ ਬਾਅਦ ਵੱਧਦੀ ਹੈ, ਲੇਕਿਨ ਵੱਧਦੀ ਜ਼ਰੂਰ ਹੈ। ਬਟ ਉਹ ਕਹਿੰਦੇ ਕਿ ਸਾਡੇ ਨਾਲ ਇੱਦਾਂ ਕਿਉਂ ਹੋ ਰਿਹਾ ਕਿ ਸਾਡੀ ਲਾਈਨ ਦੇ ਵਿੱਚ ਜਿਹੜੇ ਸਾਡੇ ਇਨਸੈਂਟਿਵ ਨੇ ਉਹ ਜਿਹੜੇ ਨੇ ਵਧਾਏ ਨਹੀਂ ਜਾ ਰਹੇ। ਅਗਰ ਗੱਲ ਕਰੀਏ ਤਾਂ ਇੰਨੇ ਸਾਲਾਂ ਦੇ ਵਿੱਚ ਤਾਂ ਸਰਕਾਰ ਨੇ ਵੀ ਤਾਂ ਆਪਣੇ ਪੈਟਰੋਲ ਦੇ ਰੇਟ ਵਧਾਏ ਨੇ, ਸਰਕਾਰ ਨੇ ਵੀ ਆਪਣੇ ਡੀਜ਼ਲ ਦੇ ਰੇਟ ਵਧਾਏ ਹੈ, ਤੇ ਪਰ ਸਾਡਾ ਇਨਸੈਂਟਿਵ ਕਿਉਂ ਨਹੀਂ ਵਧਾਇਆ? ਅਗਰ ਗੱਲ ਕਰੀਏ ਤਾਂ ਪੈਟਰੋਲੀਅਮ ਐਸੋਸੀਏਸ਼ਨ ਆਪਣੀ ਜਗ੍ਹਾ ਤੇ ਬਿਲਕੁਲ ਸਹੀ ਨਜ਼ਰ ਆ ਰਹੀ ਹੈ, ਲੇਕਿਨ ਖੱਜਲ ਖਰਾਬੀ ਦੀ ਗੱਲ ਕਰੀਏ ਤੇ Ludhiana ਵਾਸੀਆਂ ਨੂੰ ਵੀ ਕਾਫੀ ਸਮੱਸਿਆ ਆ ਰਹੀਆਂ ਨੇ। ਸਾਫ਼ ਤੌਰ ਤੇ ਕਈ ਲੋਕ ਗੇੜੇ ਮਾਰ ਰਹੇ ਨੇ, ਉਹਨਾਂ ਨੂੰ ਕਹਿਣਾ ਆ ਰਿਹਾ ਕਿ ਅਸੀਂ ਕਿਸੇ ਵੀ ਪੈਟਰੋਲ ਪੰਪ ਤੇ ਕਿਸੇ ਏਰੀਏ ਵਿੱਚ ਜਾ ਰਹੇ ਹਾਂ ਤੇ ਸਾਨੂੰ ਪੈਟਰੋਲ ਪੰਪ ਨਜ਼ਰ ਆ ਰਹੇ ਨੇ। ਕਈਆਂ ਨੂੰ ਤਾਂ ਇਹੀ ਨਹੀਂ ਪਤਾ ਕਿ ਅੱਜ petrol pump Ludhiana ਸ਼ਹਿਰ ਦੇ ਬੰਦ ਵੀ ਹੈਗੇ ਨੇ। ਉਹ ਇਹ ਪੁੱਛ ਰਹੇ ਨੇ ਕਿ ਅੱਜ ਖੈਰ ਪੈਟਰੋਲ ਪੰਪ ਅੱਜ ਬੰਦ ਕਿਉਂ ਹੈਗੇ ਨੇ। ਸੋ ਵੱਡੀ ਚੀਜ਼ਾਂ ਇਹ ਵੀ ਸਾਹਮਣੇ ਨਜ਼ਰ ਆ ਰਹੀਆਂ ਨੇ। ਭਾਵੇਂ ਇਹ ਕ੍ਰੀਏਟਿਵ ਜਾਂ ਬੈਨਰ ਲਗਾ ਕੇ ਪੰਪਾਂ ਦੇ ਹਫਤੇ ਪਹਿਲਾਂ ਲਗਾ ਦਿੱਤੇ ਗਏ ਸੀ, ਸੋਸ਼ਲ ਮੀਡੀਆ ਤੇ ਵੀ ਕਾਫੀ ਇਸ ਦੇ ਬਾਰੇ ਚਰਚਾ ਹੋਈ ਸੀਗੀ ਕਿ ਜਲਦੀ ਜਿਹੜਾ ਵਾ ਸੰਡੇ ਨੂੰ ਇੱਕ ਵੀਕਲੀ ਆਫ ਜਿਹੜਾ ਦੇ ਤੌਰ ਤੇ ਲਿੱਤਾ ਜਾਵੇਗਾ। ਉਹ ਕਾਲ ਜਿਹੜੀ ਹੈ ਫਾਈਨਲੀ ਅੱਜ ਸੰਡੇ ਵਾਲੇ ਦਿਨ ਜਿਹੜੀ ਹੈ ਦੇਖਣ ਨੂੰ ਮਿਲ ਰਹੀ ਹੈ। ਕਾਫੀ ਲੋਕ ਇੱਥੋਂ ਗੁਜ਼ਰ ਰਹੇ ਨੇ, ਉਹ ਕੁਝ ਰੁਕ ਰੁਕ ਕੇ ਵੀ ਜਾ ਰਹੇ ਆ, ਜਿਸ ਤਰ੍ਹਾਂ ਅਸੀਂ ਤੁਹਾਨੂੰ ਤਸਵੀਰਾਂ ਤੇ ਲੋਕਾਂ ਦੇ ਵਿਊਜ਼ ਵੀ ਲਏ ਨੇ ਕਿ ਕੁਝ ਲੋਕ ਅੱਗੇ ਜਲੰਧਰ ਬਾਈਪਾਸ ਚੌਂਕ ਜਾ ਰਹੇ ਨੇ ਔਰ ਕਈਆਂ ਨੂੰ ਪਤਾ ਹੈ ਕਿ ਅੱਜ ਫੈਸਟੀਵਲਸ ਦਿਨ ਹੈਗੇ ਨੇ, ਕਈਆਂ ਨੇ ਆਪਣੇ ਭੈਣਾਂ ਦੇ ਕੋਲ ਜਾਣਾ, ਕਈਆਂ ਦੀ ਭੈਣਾਂ ਨੇ ਆਪਣੇ ਭਰਾਵਾਂ ਕੋਲ ਜਾਣਾ, ਤੇ ਹਰ ਇੱਕ ਨੂੰ ਜਿਹੜੇ ਇਸ ਸਮੇਂ ਪੈਟਰੋਲ ਦੀ ਨੀਡ ਹੈ। ਤੁਹਾਨੂੰ ਦੱਸਦਾ ਕਿ ਅੱਜ ਪੈਟਰੋਲ ਪੰਪ ਜਿਹੜੇ ਅੱਜ ਸਵੇਰੇ 6 ਵਜੇ ਤੋਂ ਲੈ ਕੇ ਤਕਰੀਬਨ ਕੱਲ ਸਵੇਰੇ 6 ਵਜੇ ਤੱਕ ਬੰਦ ਰਹਿਣਗੇ। ਜੀ ਹਾਂ, ਅਗਰ ਤੁਸੀਂ ਜਾਣਾ ਹੈ ਜਲਦੀ ਤੇ ਤੁਸੀਂ 6 ਵਜੇ ਤੋਂ ਪਹਿਲਾਂ ਪੈਟਰੋਲ ਪਵਾ ਕੇ ਕਿੱਥੇ ਨਹੀਂ ਜਾ ਸਕਦੇ, ਕਿਉਂਕਿ ਪੈਟਰੋਲ ਪੰਪ ਸਵੇਰੇ 6 ਵਜੇ ਖੁੱਲਣਗੇ ਤੇ ਅੱਜ ਸਵੇਰੇ 6 ਵਜੇ ਤੋਂ ਲੈ ਕੇ ਕੱਲ ਸਵੇਰੇ 6 ਵਜੇ ਤੱਕ ਪੰਪ ਜਿਹੜੇ ਨੇ ਬਿਲਕੁਲ ਵੀ ਤੁਹਾਡੀ ਗੱਡੀਆਂ ਦੇ ਵਿੱਚ ਤੇਲ ਨਹੀਂ ਪਾਉਣਗੇ, ਸਿਰਫ ਐਮਰਜੈਂਸੀ ਗੱਡੀਆਂ ਤੇ ਹੀ ਤੇਲ ਜਿਹੜਾ ਵਾ ਪਾਇਆ ਜਾਵੇਗਾ। ਤੇ ਤੁਹਾਨੂੰ ਮੈਂ ਦਿਖਾਵਾਂਗਾ ਕਿ ਇਹ ਮੇਨ ਰੋਡ ਹੈ ਜੋ ਕਿ ਤੁਸੀਂ ਕਹਿ ਸਕਦੇ ਹੋ ਕਿ ਤੁਸੀਂ ਦੇਖ ਸਕਦੇ ਹੋ ਕਿ ਇਹ ਰੋਡ ਜਿਹੜਾ ਵਾ ਆਪਣਾ ਅਗਰ ਬੱਸ ਸਟੈਂਡ ਤੋਂ ਤੁਸੀਂ ਆਉਂਦੇ ਹੋ ਤਾਂ ਬੱਸ ਸਟੈਂਡ, ਬੱਸ ਸਟੈਂਡ ਤੋਂ ਬਾਅਦ ਗਿੱਲ ਚੌਂਕ, ਗਿੱਲ ਚੌਂਕ ਤੋਂ ਬਾਅਦ ਪ੍ਰਤਾਪ ਚੌਂਕ, ਪ੍ਰਤਾਪ ਚੌਂਕ ਤੋਂ ਬਾਅਦ ਚੀਮਾ ਚੌਂਕ ਔਰ ਚੀਮਾ ਚੌਂਕ ਤੋਂ ਬਾਅਦ ਫਾਈਨਲੀ ਤੁਹਾਨੂੰ ਇਹ ਪੈਟਰੋਲ ਪੰਪ ਦੀ ਤਸਵੀਰ ਨਜ਼ਰ ਆਉਂਦੀ। ਜਦੋਂ ਟਰਾਂਸਪੋਰਟ ਨਗਰ ਤੁਸੀਂ ਕ੍ਰਾਸ ਕਰਦੇ ਹੋ ਤੇ ਟਰਾਂਸਪੋਰਟ ਨਗਰ ਕ੍ਰਾਸ ਕਰਦੇ ਤੁਹਾਡੇ ਹੱਥ ਹੀ ਹੈ ਪੰਪ ਜਿਹੜਾ ਵਾ ਨਜ਼ਰ ਆਉਂਦਾ। ਕਾਫੀ ਵਿਸ਼ਾਲ, ਕਾਫੀ ਵੱਡਾ ਪੰਪ ਹੈ ਜੋ ਕਿ ਬਿਲਕੁਲ ਸਾਹਮਣੇ ਸਮਰਾਲਾ ਚੌਂਕ ਦੇ ਆਉਣ ਤੋਂ ਪਹਿਲਾਂ ਹੀ, ਥੋੜੀ ਦੇਰ ਪਹਿਲਾਂ ਹੀ ਇਹ ਪੰਪ ਆ ਜਾਂਦਾ ਹੈ, 24 ਘੰਟੇ ਸੇਵਾਵਾਂ ਦਿੰਦਾ ਹੈ। ਬੋਰਡ ਵੀ ਲੱਗਿਆ ਹੋਇਆ, ਗਵਰਨਮੈਂਟ ਅਪਰੂਵਡ, ਸਰਕਾਰ ਵੱਲੋਂ ਮਾਨਤਾ ਪ੍ਰਾਪਤ ਪੋਲੂਸ਼ਨ ਚੈੱਕ ਸੈਂਟਰ ਹੈ, ਪ੍ਰਦੂਸ਼ਣ ਜਾਂਚ ਕੇਂਦਰ ਹੈ। ਸੋ ਤੁਸੀਂ ਸਮਝ ਸਕਦੇ ਹੋ ਕਿ ਇਸ ਵੇ ਦੇ ਨਾਲ ਇਹ ਪੰਪ ਹੈ ਜੋ ਕਿ 24 ਘੰਟੇ ਖੁੱਲ੍ਹਾ ਰਹਿੰਦਾ ਹੈ, ਜਿੱਥੇ ਨੁਕਸਾਨ ਅੱਜ ਪੈਟਰੋਲ ਪੰਪ ਦੇ ਪਰਸਨ ਨੂੰ ਤਾਂ ਹੋਏਗਾ ਹੀ ਹੋਏਗਾ, ਉਸ ਦਾ ਕਿਤੇ ਨਾ ਕਿਤੇ ਨੁਕਸਾਨ ਲੋਕਾਂ ਨੂੰ ਵੀ ਹੋ ਰਿਹਾ, ਕਿਉਂਕਿ ਇਹ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿ ਲੋਕ ਆ ਰਹੇ ਆ ਪੰਪ ਤੇ ਔਰ ਕੋਈ ਹੱਲ ਨਹੀਂ ਹੈਗਾ ਇਹਨਾਂ ਦਾ। ਭਾਜੀ, ਪੈਟਰੋਲ ਖਤਮ ਹੋ ਗਿਆ, ਤੇਲ ਖਤਮ ਹੋ ਗਿਆ, ਬਾਈਕ ਰੇੜ ਕੇ ਆ ਰਹੇ ਹੁਣ। ਸੋ ਤੁਸੀਂ ਦੇਖ ਸਕਦੇ ਹੋ, ਹੈਲਮਟ ਲਾਓਗੇ 2 ਮਿੰਟ? ਸੋ ਤੁਸੀਂ ਦੇਖ ਸਕਦੇ ਹੋ ਕਿਸ ਪ੍ਰਕਾਰ ਦੇ ਨਾਲ ਭਾਜੀ ਔਨ ਇੰਟਰਵਿਊ ਦੇ ਦੌਰਾਨ ਹੀ ਪੈਦਲ ਚੱਲਦੇ ਆ ਰਹੇ, ਬਾਈਕ ਲੈ ਕੇ ਆ ਰਹੇ ਆ। ਕੀ ਨਾਮ ਹੈ ਭਾਈ ਤੁਹਾਡਾ?
ਕਮਲਦੀਪ ਜੀ।
ਕਦੋਂ ਤੇਲ ਖਤਮ ਹੋਇਆ?
ਅੱਜ ਹੁਣੀ ਖਤਮ ਹੋਇਆ।
ਕਿੰਨੇ ਕਿੰਨੇ ਪਿੱਛੋਂ ਧੱਕਾ ਮਾਰ ਕੇ ਆ ਰਹੇ ਬਾਈਕ?
1 ਕਿਲੋਮੀਟਰ ਪਿੱਛੋਂ, 1 ਕਿਲੋਮੀਟਰ ਪਿੱਛੋਂ।
ਹਾਂਜੀ, 1 ਕਿਲੋਮੀਟਰ ਤੋਂ ਬਾਈਕ ਰੇੜ ਤੇ ਆ ਰਹੇ ਹੋ ਤੇ ਰਸਤੇ ਚੈੱਕ ਕੀਤਾ ਹੋਣਾ ਹੋਰ ਵੀ ਪੰਪਾਂ ਤੇ?
ਹਾਂਜੀ, ਸਭ ਬੰਦ ਨੇ।
ਸਭ ਬੰਦ ਹੈ। ਅੱਛਾ, ਤੁਹਾਨੂੰ ਇਸ ਗੱਲ ਦੀ ਇਨਫੋਰਮੇਸ਼ਨ ਨਹੀਂ ਸੀਗੀ ਪੰਪ ਬੰਦ ਹੋਇਆ ਹੋਇਆ?
ਨਹੀਂ।
ਬਿਲਕੁਲ ਇਨਫੋਰਮੇਸ਼ਨ ਨਹੀਂ ਸੀਗੀ।
ਨਹੀਂ ਨਹੀਂ।
ਤੇ ਅੱਜ ਤਾਂ ਸਾਰੇ ਪੰਪ ਬੰਦ ਹੈਗੇ ਨੇ, ਸਾਰੇ ਪਾਸੇ ਕਾਲ ਗਈ ਹੋਈ ਹੈ ਜਿੰਨੇ ਪੈਟਰੋਲ ਪੰਪ ਹੈਗੇ ਨੇ, ਤੇ ਕਿੰਨੀ ਮੁਸ਼ਕਿਲ ਹੋ ਰਹੀ ਹੈ ਅੱਜ?
ਹਾਂਜੀ, ਸਭ ਬੰਦ ਨੇ। ਬਹੁਤ ਜ਼ਿਆਦਾ ਮੁਸ਼ਕਿਲ ਹੋ ਰਹੀ ਹੈ ਸਰ। ਸਾਡਾ ਸਾਰਾ ਦਿਨ ਫੀਲਡ ਦਾ ਕੰਮ ਹੈ, ਆਰਓ ਦਾ ਕੰਮ ਕਰਦਾ ਮੈਂ, ਉਹਦਾ ਫੀਲਡ ਦਾ ਕੰਮ ਹੈ, ਸਾਰਾ ਦਿਨ ਮੋਟਰਸਾਈਕਲ ਚਾਹੀਦਾ। ਇਹ ਤੇਲ ਬਿਨਾਂ ਕੀ ਕਰਾਂਗੇ?
ਤੇ ਹੁਣ ਕਿੰਨੇ ਬਹੁਤ ਥੱਕ ਗਏ ਹੋਵੋਗੇ, ਇੱਕ ਪਾਸੇ ਹੈਲਮਟ ਸਿਰ ਤੇ ਪਾਇਆ, ਪਿੱਛੇ ਬੈਗ ਟੰਗਿਆ ਹੋਇਆ ਵਾ, ਤੁਸੀਂ ਬਾਈਕ ਰੇਟ ਤੇ ਆ ਰਹੇ ਹੋ।
ਕੀ ਕਰੀਏ ਸਰ, ਪਰੇਸ਼ਾਨੀ ਹੈ।
ਤੇ ਕੀ ਚਾਹੁੰਦੇ ਹੋ ਅੱਗੇ ਫਿਊਚਰ ਵਿੱਚ?
ਖੁੱਲ੍ਹੇ ਹੋਣੇ ਚਾਹੀਦੇ ਨੇ ਸਰ, ਪੈਟਰੋਲ ਪੰਪ ਖੁੱਲ੍ਹੇ ਹੋਣੇ ਚਾਹੀਦੇ ਨੇ।
खुला होना चाहिए बाबू, खुला होना चाहिए।
ਪੈਟਰੋਲ ਤਾਂ ਐਸੀ ਜ਼ਰੂਰਤ ਹੈ ਕਿ ਆਪਾਂ ਕਿਤੇ ਵੀ ਨਹੀਂ ਉਹ ਕਰ ਸਕਦੇ, ਇਹਦੇ ਬਿਨਾਂ ਸਰਦਾ ਹੀ ਨਹੀਂ।
मैं भी पहने खुला होना चाहिए।
ਔਰ ਸਭ ਤੋਂ ਬੜਾ ਰੱਖੜੀਆਂ ਦਾ ਤਿਉਹਾਰ ਹੈ ਕਿ ਕਿਸੇ ਨੇ ਭੈਣਾਂ ਦੇ ਆਪਣੇ ਘਰੇ ਜਾਣਾ, ਉਹ ਕਿੱਦਾਂ ਕਰਨਗੇ, ਪਰੇਸ਼ਾਨ ਨੇ। ਕੱਲ੍ਹ ਦਾ ਤਿਉਹਾਰ, ਰਕਸ਼ਾ ਬੰਧਨ ਦਾ ਕਿੰਨਾ ਬੜਾ ਤਿਉਹਾਰ ਹੈ ਕਿ ਭੈਣਾਂ ਇੱਦਾਂ ਹੀ ਵਾਟ ਦੇਖਣਗੀਆਂ ਕਿ ਪੈਟਰੋਲ ਪੰਪ ਖੁੱਲ੍ਹੇ ਹੋਣਗੇ ਤਾਂ।
ਸੋ ਕੁੱਲ ਮਿਲਾ ਕੇ ਤੁਸੀਂ ਦੇਖ ਸਕਦੇ ਹੋ ਕਿ ਤਸਵੀਰਾਂ।
बाबू जी, मैं गरीब एक आदमी हूँ, गरीब आदमी हूँ, ये पल्लेदारी करता हूँ।
ਹਾਂ,
हम सुबह आते हैं, यहाँ पे नहाते हैं, धोते हैं, लेटरिन करते हैं, बाथरूम करते हैं बाबूजी, उसके बाद में हम काम करते हैं। यहाँ पे कोई मना नहीं करता है, कोई गरीब आदमी को मना नहीं करता है बाबूजी। हाँ जी, यहाँ पे कोई मना नहीं करता है। हम यहाँ पे नहाते भी धोते हैं। हम लोग गरीब आदमी फुटपाथ पे सोते हैं, यहाँ पे कोई मना नहीं करता मालिक। हाँ जी सर।
ਬਹੁਤ ਬਹੁਤ ਸ਼ੁਕਰੀਆ। ਸੋ ਦੇਖੋ, ਤੁਸੀਂ ਤਸਵੀਰਾਂ ਸਾਫ਼ ਤੌਰ ਤੇ ਦੇਖ ਸਕਦੇ ਹੋ ਕਿ ਕਿਸ ਪ੍ਰਕਾਰ ਦੇ ਨਾਲ ਜਿਹੜਾ ਪੰਪ ਹੈ ਬੰਦ ਹੈ, ਲੋਕ ਮੁੜ ਕੇ ਆ ਰਹੇ ਆ, ਜਾ ਰਹੇ ਆ। ਉਹ ਪੈਦਲ ਭਾਜੀ ਦੇਖੋ, ਜਿਨ੍ਹਾਂ ਦੇ ਹੁਣੇ ਇੰਟਰਵਿਊ ਕੀਤਾ ਹੈ, ਉਹ ਪੈਦਲ ਲੈ ਕੇ ਆਪਣੀ ਗੱਡੀ ਜਾ ਰਹੇ ਆ। ਔਰ ਹਾਲੇ ਵੀ ਪਤਾ ਨਹੀਂ ਕਿੰਨੀ ਅੱਗੇ ਤੱਕ ਹੈ, ਇਹਨਾਂ ਨੂੰ ਗੱਡੀ ਇਸ ਤਰ੍ਹਾਂ ਹੀ ਲੈ ਕੇ ਜਾਣੀ ਪਏਗੀ, ਕਿਉਂਕਿ ਅੱਜ ਤਾਂ ਪੂਰੇ Ludhiana ਸ਼ਹਿਰ ਦੇ ਜਿਹੜੇ ਪੈਟਰੋਲ ਪੰਪ ਹੈਗੇ ਨੇ ਟੋਟਲੀ ਬੰਦ ਹੈਗੇ ਨੇ। ਔਰ ਅਗਰ ਤੁਸੀਂ ਸਿੱਧਾ ਸਿੱਧਾ ਤਸਵੀਰਾਂ ਦੇਖੋ ਤਾਂ ਸਾਹਮਣੇ ਬਿਲਕੁਲ ਸਮਰਾਲਾ ਚੌਂਕ ਹੈ, ਜੋ ਕਿ ਚੰਡੀਗੜ੍ਹ ਰੋਡ ਨੂੰ ਬੱਸਾਂ ਜਾ ਰਹੀਆਂ ਨੇ, ਜਲੰਧਰ ਬਾਈਪਾਸ ਚੌਂਕ ਜਾ ਰਹੀਆਂ ਨੇ, ਔਰ ਅਗਰ ਤੁਸੀਂ ਇੱਥੋਂ ਦੀ ਲੈਫਟ ਹੋ ਜਾਓ ਤਾਂ ਸ਼ਿੰਗਾਰ ਰੋਡ ਜਾ ਰਹੀਆਂ ਨੇ।
ਸਾਰੇ ਪੰਪ ਅਸੀਂ ਵੇਟ ਵੇਟ ਕਰਕੇ ਆਏ ਹਾਂ, ਸੱਜੇ ਖੱਬੇ ਤਿੰਨ ਚਾਰ ਏਰੀਆ ਦੇਖੇ, ਸਾਰੇ ਬੰਦ ਹੈਗੇ ਨੇ। ਬਹੁਤ ਪਰੇਸ਼ਾਨੀ ਆ ਰਹੀ ਹੈ। ਸਗੋਂ ਰਖੜੀ ਦਾ ਦਿਨ ਹੈਗਾ, ਭੈਣਾਂ ਨੇ ਆਣਾ, ਕਹਿ ਦਿਓ ਕਿ ਆ ਰਹੇ ਆ, ਮੈਂ ਲੈਣ ਜਾਣਾ ਹੈਗਾ ਸੀ, ਤੇਲ ਹੀ ਨਹੀਂ ਹੈਗਾ। ਇੰਨੀ ਪਰੇਸ਼ਾਨੀ ਆ ਰਹੀ। ਦੇਖੋ ਕਿੱਦਾਂ ਪਿੱਛੇ ਬੰਦੇ ਆ ਰਹੇ ਆ। ਹਾਂ ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਦੀਪਕ।
ਕਿੱਥੇ ਰਹਿਣ ਵਾਲੇ ਹੋ?
ਚੀਮਾ ਚੌਕ।
ਤੇ ਹੁਣ ਤੁਸੀਂ ਇੱਥੇ ਪੈਟਰੋਲ ਪੰਪ ਤੇ ਤੇਲ ਪਵਾਉਣ ਆਏ ਹੈਗੇ ਹੋ?
ਹਾਂਜੀ, ਤੇਲ ਹੀ ਪਵਾਉਣ ਆਏ ਸੀਗੇ।
ਕਿੱਥੇ ਕਿੱਥੇ, ਤੁਹਾਨੂੰ ਪਤਾ ਨਹੀਂ ਅੱਜ ਪੰਪ ਬੰਦ ਹੈਗੇ ਨੇ ਸਾਰੇ Ludhiana?
ਉਹਦਾ ਸਾਰੇ ਜਗ੍ਹਾ ਹੁਣ ਕੱਲ੍ਹ ਪੈਣਾ ਰੱਖੜੀ ਦਾ ਦਿਨ ਆ, ਭੈਣਾਂ ਭੂਣਾਂ ਨੇ ਸਾਰੇ ਆਣੇ ਲੈਣ ਨੂੰ ਜਾਣਾ ਵਾ।
ਹਾਂ, ਤੁਹਾਨੂੰ ਇਨਫੋਰਮੇਸ਼ਨ ਸੀ ਪੰਪ ਬੰਦ ਨੇ?
ਹੁਣ ਕੀ ਕਰੇ ਬਿਨਾਂ ਤੇਲ ਤੋਂ? ਇਨਫੋਰਮੇਸ਼ਨ ਨਹੀਂ ਸੀਗਾ।
ਤੇ ਹੁਣ ਕਿੱਥੇ ਕਿੱਥੇ ਦੇਖ ਕੇ ਆਏ ਹੋ ਪੈਟਰੋਲ?
ਸਭ ਜਗ੍ਹਾ ਦੇਖ ਲਿਆ, ਚੀਮਾ, ਸ਼ਿਵ ਚੌਕ, ਸ਼ਿਵ ਚੌਕ, ਸਭ ਜਗ੍ਹਾ ਦੇਖ ਲਿਆ, ਮਤਲਬ ਲਗਭਗ ਲਗਭਗ ਸਾਰੇ ਪੈਟਰੋਲ ਪੰਪ ਚੈੱਕ ਕਰ ਲਿਆ ਆਪਾਂ।
ਤੇ ਹੁਣ ਤੁਸੀਂ ਇੱਥੇ ਚੈੱਕ ਕਰਨ ਆਏ ਸੀ,
ਇੱਥੇ ਚੈੱਕ ਕਰਨ ਆਏ ਸੀਗੇ।
ਪਰੇਸ਼ਾਨੀ ਆ ਰਹੀ ਹੈ ਮਤਲਬ।
ਪਰੇਸ਼ਾਨੀ ਬਹੁਤ ਆ ਰਹੀ ਹੈ।
ਭਾਈ ਤੁਸੀਂ ਕੀ ਕਹੋਗੇ, ਕੀ ਨਾਮ ਤੁਹਾਡਾ?
ਜੀ, ਹੈਪੀ ਨਾਮ ਆ ਮੇਰਾ।
ਕਿੰਨੀ ਪਰੇਸ਼ਾਨੀ ਆ ਰਹੀ ਪੰਪ ਬੰਦ ਨਾਲ?
ਪਰੇਸ਼ਾਨੀ ਤਾਂ ਹੈਗੀ ਆ ਭਾਜੀ, ਕੱਲ੍ਹ ਤਿਉਹਾਰ ਦਾ ਦਿਨ ਆ ਤੇ ਅੱਜ ਫਿਰ ਦਿੱਕਤ ਹੈਗੀ ਆ, ਕੀ ਕਰ ਸਕਦੇ ਆ।
ਕਿੱਥੇ ਕਿੱਥੇ ਦੇਖ ਕੇ ਆਏ ਹੋ ਪੈਟਰੋਲ?
ਦੇਖ ਲਿਆ ਭਾਜੀ, ਸਾਰੀ ਜਗ੍ਹਾ ਦੇਖ ਲਿਆ, ਪਿੱਛੇ ਇੱਧਰ ਉੱਧਰ ਸਾਰਾ। ਹੁਣ ਇੱਥੇ ਕਿਹਾ ਦੇਖ ਲੈਂਦੇ ਆ, ਇੱਥੇ ਵੀ ਬੰਦ ਹੈਗਾ ਫਿਰ।
ਇੱਥੇ ਹੀ ਬੰਦ ਰੱਸੀਆਂ ਲੱਗੀਆਂ ਤੇ ਤੁਹਾਨੂੰ ਇਨਫੋਰਮੇਸ਼ਨ ਸਿਰਫ ਬੰਦ ਹੈਗੇ ਵਾ।
ਹਾਂ ਜੀ। ਨਹੀਂ, ਇਨਫੋਰਮੇਸ਼ਨ ਕੋਈ ਹੈ ਹੀ ਨਹੀਂ ਸੀ, ਨਹੀਂ ਤਾਂ ਆਉਂਦੇ ਹੀ ਕਰਨ।
ਕਿੰਨੀ ਪਰੇਸ਼ਾਨੀ ਆ ਰਹੀ ਪੰਪ ਇੱਕ ਦਿਨ ਬੰਦ ਹੋਣ ਦੇ ਨਾਲ?
ਤਾਂ ਬਹੁਤ ਪਰੇਸ਼ਾਨੀ ਹੈਗੀ ਆ। ਅਗਰ ਪੰਪ ਪਹਿਲਾਂ ਪਤਾ ਹੁੰਦਾ, ਤੇਲ ਪਹਿਲਾਂ ਪਵਾ ਲੈਂਦੇ। ਹੁਣ ਪਤਾ ਹੀ ਨਹੀਂ ਕਿਸੇ ਗੱਲ ਤੋਂ, ਦਿੱਕਤ ਹੈਗੀ ਆ।
ਠੀਕ ਹੈ, thank you. Bhai, petrol ਪਵਾਉਣ ਆਏ ਸੀਗੇ?
पप्पू जी, पप्पू जी।
ਬਾਬਾ ਜੀ, ਪੈਟਰੋਲ ਲਵਾਉਣ ਆਏ ਇੱਥੇ?
भाई मैं तो ढूंढ ढूंढ के थक गया, कहीं पेट्रोल पंप ही नहीं खुला हुआ है।
ਭਰਾ ਕੇ ਲੈ
देख रहे हैं तेल नहीं है गाड़ी में, तीसों दिन ड्यूटी करना होता है। अब पेट्रोल है ही नहीं, अब कहाँ चक्कर काटे, मार्केटिंग का काम करना पड़ता है। हमें तो ये है नहीं कि चलो आज डलवा ली 4 दिन चलना है, रोज़ का 150 रुपये का तेल खर्च हो जाता है। मार्केटिंग का काम करते हैं, मार्केटिंग भी करते हैं हम लोग। पेट्रोल के चक्कर में पूरा परेशान है, कहीं नहीं मिल रहे हैं।
ਹਾਂ
अब जितना देर चलेगी चलेगी, बाकी बंद कर देंगे। मैं सरकार से यही चाहता हूँ कि ये पेट्रोल पंप खुला रहे, हमेशा खुला रहे, आदमी को कोई दिक्कत परेशानी ना हो, क्योंकि पेट्रोल की वजह से ना बहुत बीमारियाँ, बहुत परेशानी बढ़ जाते हैं। कोई कहीं हॉस्पिटल जाना है, कहीं कहीं जाना है, संडे के दिन किसी को छुट्टियाँ हैं, कहीं जाना है, वो जा नहीं पाते हैं। दिक्कत तो यही पड़ रही है सर।
ਹਾਂ ਭਾਈ, ਤੁਸੀਂ ਕੀ ਕਹਿਣਾ?
ਹਾਂਜੀ, ਮੇਰਾ ਨਾਮ ਹੈ ਜੀ ਰੋਸ਼ਨ ਲਾਲ।
ਕੀ ਨਾਮ ਹੈ ਤੇਰਾ? ਇਹ ਬੋਤਲਾਂ ਕਾਹਦੀ ਇਕੱਠੀਆਂ ਕੀਤੀਆਂ ਹੋਈਆਂ?
ਇਹ ਡੀਜ਼ਲ ਰਾਤੀ ਐਡਵਾਂਸ ਲੈ ਕੇ ਰੱਖਿਆ ਸੀਗਾ। ਸਾਨੂੰ ਪਤਾ ਹੈ ਡੀਜ਼ਲ ਦੀ ਕਮੀ ਆਊਗੀ, ਸਵਾਰੀ ਬੜੀ ਮਿਲੂਗੀ, ਆਟੋ ਬੜੇ ਘੱਟ ਜਾਣੇ ਰੋਡ ਦੇ।
ਤੇ ਡੀਜ਼ਲ ਸਿੱਧਾ ਹੀ ਗੱਡੀ ਦੇ ਅੱਗੇ ਲੈ ਕੇ ਘੁੰਮਦੇ ਪਏ ਹੋ।
ਆਈ ਤਾਂ ਰੱਖਿਆ ਲੈ ਕੇ ਕੋਲ ਖਾਣਾ। ਦੇਖੋ, ਮੈਂ ਬਾਦਸ਼ਾਹ ਹਾਂ। ਇਹ ਕੋ ਡੀਜ਼ਲ, ਜਿਹਦੇ ਕੋਲ ਡੀਜ਼ਲ ਹੈ ਉਹ ਬਾਦਸ਼ਾਹ ਹੈ।
ਬਾਦਸ਼ਾਹ ਠੀਕ ਹੈ, ਹਾਦਸਾ ਹੋ ਸਕਦਾ ਹੈ। ਬਾਦਸ਼ਾਹ ਠੀਕ ਹੈ, ਹਾਦਸਾ ਹੋ ਸਕਦਾ, ਕੋਈ ਘਾਟਾ ਉਹਦੇ ਪਿੱਛੇ ਇੱਕਦਮ ਅੱਗ ਲੱਗ ਸਕਦੀ ਹੈ,
ਨਹੀਂ, ਅੱਗੇ ਤਾਂ ਲੱਗਦੀ ਡੀਜ਼ਲ 'ਚ, ਪੈਟਰੋਲ 'ਚ ਲੱਗਦੀ ਹੈ।
ਇੱਕਦਮ ਅੱਗ ਲੱਗ ਜਾਂਦੀ।
ਨਹੀਂ ਲੱਗਦੀ ਡੀਜ਼ਲ ਨੂੰ ਅੱਗ ਨਹੀਂ ਲੱਗਦੀ।
ਗਲਤ ਗੱਲ ਹੈਗੀ ਨਾ, ਥੋੜਾ ਜਿਹਾ ਸੰਭਾਲ ਕੇ ਰੱਖੋ, ਜੇ ਰੱਖਿਆ ਤਾਂ ਘਰੇ ਰੱਖੋ ਜਾਂ ਆਸ-ਪਾਸ ਰੱਖੋ।
ਇਹ ਸਵਾਰੀ ਚੱਲੀ ਵਰਧਮਾਨ ਚੌਂਕ ਮੇਲਾ ਦੇਖਣ।
ਕਿੰਨੀ ਪਰੇਸ਼ਾਨੀ ਆ ਰਹੀ ਪੰਪ ਬੰਦ ਹੋਣ?
ਬਹੁਤ ਜ਼ਿਆਦਾ ਪਰੇਸ਼ਾਨੀ ਹੈ ਜੀ। ਅਸੀਂ ਤਾਂ ਰਾਗੀ ਹੈਗੇ ਹਾਂ ਗੁਰਦੁਆਰੇ ਦੇ, ਕੀਰਤਨ ਲਈ ਜਾਣਾ ਸੀ ਭਾਜੀ ਹੁਣਾਂ ਨੇ, ਉੱਥੇ ਵੀ ਪ੍ਰੋਗਰਾਮ ਕੈਂਸਲ ਕਰਨਾ ਪੈ ਰਿਹਾ। ਬਹੁਤ ਪਰੇਸ਼ਾਨ ਹਾਂ,
ਮੈਂ ਤਾਂ ਅੱਗੇ ਤਾਂ ਇਹ ਅੱਗੇ ਹੋਰ ਵੀ ਵੱਧ ਸਕਦੀ ਹੈ ਹੜਤਾਲ, ਹਰ ਐਤਵਾਰ ਵਿੱਚ ਵੀ ਕਨਵਰਟ ਹੋ ਸਕਦੀ ਹੈ। ਤੇ ਕਿੰਨੀ ਪਰੇਸ਼ਾਨੀ ਤੇ ਦੇਖਦੇ ਹੋ ਸਾਰੇ Ludhiana ਵਾਸੀਆਂ ਨੂੰ?
ਬਹੁਤ ਜ਼ਿਆਦਾ ਪਰੇਸ਼ਾਨ ਹੋਣਾ ਪਏਗਾ। ਕਈ ਵਾਰ ਕਿਸੇ ਬੰਦੇ ਕੋਲ ਪੈਸੇ ਨਹੀਂ ਹੁੰਦੇ, ਲੇਬਰ ਨੂੰ ਨਹੀਂ ਤਨਖਾਹ ਮਿਲਦੀ ਸ਼ਨੀਵਾਰ ਨੂੰ, ਦਿਹਾੜੀਦਾਰ ਆਦਮੀ ਨੇ ਉਨਾ ਹੀ ਤੇਲ ਪਵਾਉਣਾ ਹੁੰਦਾ, ਤਾਂ ਪਰੇਸ਼ਾਨ ਤਾਂ ਹੋਣਾ ਪੈਣਾ ਹੀ ਹੈ।
ਗੱਲ ਹੈ। ਭਾਈ, ਤੁਹਾਡਾ ਕੀ ਨਾਮ ਹੈ?
ਦਵਿੰਦਰ ਸਿੰਘ ਸਰ।
ਤੁਸੀਂ ਵੀ ਤੇਲ ਪਵਾਉਣਾ ਆਏ ਹੈਗੇ ਹੋ?
ਹਾਂਜੀ।
ਸਵੇਰ ਦੇ ਕਿੰਨੀ ਪਰੇਸ਼ਾਨੀ ਹੋ ਰਹੀ ਹੈ ਤੇਲ ਪੰਪਾਂ ਦੇ ਨਾਲ, ਪੈਟਰੋਲ ਪੰਪ?
ਅਸੀਂ ਬਹੁਤ ਪਰੇਸ਼ਾਨ ਹਾਂ ਜੀ ਸਵੇਰ ਦੇ, ਤਕਰੀਬਨ 10-12 ਪੰਪ ਲੁਧਿਆਣੇ ਦੇ ਅਸੀਂ ਘੁੰਮ ਚੁੱਕੇ ਹਾਂ, ਪਰ ਕੋਈ ਵੀ ਨਹੀਂ। ਹੁਣ ਵੀ ਅਸੀਂ, ਹਾਂਜੀ, ਹੁਣ ਵੀ ਅਸੀਂ ਸਬਜ਼ੀ ਇੱਧਰੋਂ ਲੈਣ ਗਏ ਤੇ ਇੱਕ ਪੰਪ ਸੀਗਾ, ਉਹਨਾਂ ਨੇ ਰਿਕੁਐਸਟ ਕੀਤੀ ਆ, ਵੀਰ ਬੈਠੇ ਸੀਗੇ, ਪਰ ਉਹ ਕਹਿੰਦੇ ਨਹੀਂ ਭਾਜੀ, ਅੱਜ ਨਹੀਂ, ਸਵੇਰੇ ਖੁੱਲੂਗੇ। ਅਸੀਂ ਪ੍ਰੋਗਰਾਮ ਕੈਂਸਲ ਕੀਤਾ ਜੀ ਕੀਰਤਨ ਦਾ।
ਅਸੀਂ ਕੀ, ਅਸੀਂ ਸਬਜ਼ੀ ਲੈਣ ਆਏ ਸੀ, ਅਸੀਂ ਕਿਹਾ ਇੱਕ ਵਾਰੀ ਦੁਬਾਰਾ ਦੇਖ ਲੈਂਦੇ ਹਾਂ, ਕਿਉਂਕਿ ਉਹ ਗੁਰੂ ਘਰ ਦਾ ਕੰਮ ਹੈ ਵੀਰ ਦਾ, ਤੇ ਗੁਰੂ ਘਰ ਦੇ ਕੰਮ ਨੂੰ ਮਨਾ ਕਰਨਾ, ਪ੍ਰੋਗਰਾਮ ਜੱਥਾ ਬੁੱਕ ਕੀਤਾ ਹੋਇਆ ਸੀਗਾ, ਉੱਥੇ ਕੈਂਸਲ ਕਰਨਾ ਮਾੜੀ ਗੱਲ ਆ। ਤਾਂ ਕਰਕੇ ਸਰਕਾਰ ਨੂੰ ਚਾਹੁੰਦੇ ਆ ਕਿ ਬਈ ਚਾਹੇ ਹਾਫ ਡੇ ਖੋਲ੍ਹ ਲੈਣ, ਪਰ ਖੋਲ੍ਹਣ ਜ਼ਰੂਰ।
ਸਰ, ਸੇਮ ਇਹੀ ਕਿ ਅੱਧਾ ਦਿਨ ਚਾਹੇ ਬੰਦ ਕਰ ਦੇਣ, ਅੱਧਾ ਦਿਨ ਖੋਲ੍ਹ ਦੇਣ, ਕਿਉਂਕਿ ਬਹੁਤ ਜਨਤਾ ਨੂੰ ਪਰੇਸ਼ਾਨੀ ਆ ਰਹੀ ਹੈ ਜੀ। ਹੁਣ ਕਈਆਂ ਨੂੰ ਪਤਾ ਸੀਗਾ ਤੇ ਚਲੋ ਉਹਨਾਂ ਨੇ ਕੱਲ੍ਹ ਪਵਾ ਲਿਆ ਹੋਊਗਾ ਸ਼ਨੀਵਾਰ, ਪਰ ਕਈਆਂ ਨੂੰ ਨਹੀਂ ਪਤਾ ਸੀਗਾ ਤੇ ਉਹ ਅੱਜ ਸਵੇਰ ਦੇ ਪਰੇਸ਼ਾਨ ਨੇ, ਐਮਰਜੈਂਸੀ ਲੋੜ ਪੈ ਜਾਂਦੀ।
ਦੇਖ ਸਕਦੇ ਹੋ ਕਿ ਜਿਹੜੀ ਸਮੱਸਿਆਵਾਂ ਨੇ ਇਹ ਆਮ ਇਲਾਕਾ ਵਾਸੀਆਂ ਨੂੰ ਤਾਂ ਆ ਹੀ ਰਹੀਆਂ ਹੈਗੀਆਂ ਨੇ, ਲੇਕਿਨ ਮੇਨ ਥਾਂ ਤੇ ਹੋਣ ਦੇ ਕਰਕੇ ਹਰ ਪਰਸਨ ਨੂੰ ਜਿਹੜਾ ਵਾ ਇਹ ਪੈਟਰੋਲ ਤੇ ਜਿਹੜੀ ਸਮੱਸਿਆ ਸਾਫ਼ ਤੌਰ ਤੇ ਦੇਖਣ ਨੂੰ ਮਿਲ ਰਹੀ ਹੈ। ਬਹਿਰਹਾਲ ਹਰ ਕੋਈ ਚਾਹੁੰਦਾ ਕਿ ਅਗਰ ਉਹਨਾਂ ਦੀ ਸੈਲਰੀ ਦੇ ਵਿੱਚ ਇਨਸੈਂਟਿਵ ਜਿਹੜੇ ਉਹਨਾਂ ਨੂੰ ਮਿਲਣੇ ਚਾਹੀਦੇ, ਚੰਗਾ ਕੰਮ ਕਰੇ ਤੇ ਮਿਲਣੇ ਚਾਹੀਦੇ ਨੇ, ਤੇ ਇਹਨਾਂ ਦਾ ਵੀ ਹੱਕ ਬਣਦਾ ਕਿ 7 ਸਾਲਾਂ ਬਾਅਦ ਅਗਰ ਇਹਨਾਂ ਦਾ ਜਿਹੜਾ ਪੈਟਰੋਲ ਦੇ ਪੰਪ ਦੇ ਐਸੋਸੀਏਸ਼ਨ ਦੇ ਮੈਂਬਰਸ ਹੈਗੇ ਨੇ, ਉਹਨਾਂ ਦਾ ਵੀ ਇਨਸੈਂਟਿਵ ਬਣਨਾ ਬਣਦਾ ਹੀ ਹੈਗਾ ਵੈ। ਬਹਿਰਹਾਲ ਹੁਣ ਦੇਖਣ ਵਾਲੀ ਗੱਲ ਹੈ ਕਿ ਸਰਕਾਰ ਕਦੋਂ ਇਹਨਾਂ ਦੇ ਗੱਲ ਨੂੰ ਐਕਸੈਪਟ ਕਰਦੀ ਹੈ। ਅਗਰ ਐਕਸੈਪਟ ਨਹੀਂ ਕਰਦੀ ਤੇ ਅਗਲਾ ਕੀ ਐਕਟੀਵਿਟੀ ਜਾਂ ਕੀ ਮੀਟਿੰਗ ਤੋਂ ਬਾਅਦ ਇਹ ਅਪਡੇਟ ਦਿੰਦੇ ਨੇ, ਇਹ ਆਉਣ ਵਾਲਾ ਸਮਾਂ ਹੀ ਦੱਸੇਗਾ। ਕੈਮਰਾ ਪਰਸਨ ਹਨੀ ਦੇ ਨਾਲ ਹਰਦੀਪ ਦੁਆ ਨੂੰ ਦਿਓ ਇਜਾਜ਼ਤ। ਧੰਨਵਾਦ ਅਤੇ ਜੁੜੇ ਰਹੋ Ludhiana Live ਦੇ ਨਾਲ।